Narendra Modi ਅੱਜ ਹੁਸ਼ਿਆਰਪੁਰ ਦੇ ਵਿੱਚ ਆ ਰਹੇ ਨੇ, ਹੁਸ਼ਿਆਰਪੁਰ ਦੀ ਉਮੀਦਵਾਰ ਦਾ ਪ੍ਰਚਾਰ ਕਰਨ ਦੇ ਲਈ। ਉਸ ਲਈ ਵੱਡੇ ਪੱਧਰ ਤੇ ਲੋਕੀ ਵੀ ਇੱਧਰ ਪਹੁੰਚ ਰਹੇ ਨੇ। ਗੱਲਬਾਤ ਕਰ ਲੈਂਦੇ ਹਾਂ, ਹੱਥ ਦੇ ਵਿੱਚ ਤਖਤੀਆਂ ਨੇ, ਅਹ ਤੁਹਾਡੇ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਹੱਥ ਦੇ ਵਿੱਚ ਤਖਤੀਆਂ ਫੜੀਆਂ ਹੋਈਆਂ ਨੇ, ਕੀ ਲਿਖਿਆ ਇਹਦੇ ਤੇ?
ਇਹਨਾਂ ਤੇ ਇਸ ਤਰ੍ਹਾਂ ਹੈ ਜੀ, ਜੋ ਜੋ modi ਜੀ ਨੇ ਕੰਮ ਕੀਤੇ ਨੇ ਦਸ ਸਾਲ ਦੇ ਵਿੱਚ ਸੰਸਕ੍ਰਿਤੀ ਵਾਸਤੇ, ਦੇਸ਼ ਦਾ ਨਾਂ ਰੌਸ਼ਨ ਕਰਨ ਵਾਸਤੇ ਜੋ ਵੀ ਕੰਮ ਕੀਤੇ ਨੇ, ਉਹ ਅਸੀਂ ਤਖਤੀਆਂ ਤੇ ਸਾਡੇ ਸਤਿਗੁਰੂ ਦਲੀਪ ਸਿੰਘ ਜੀ ਜੋ ਵਰਤਮਾਨ ਮੁਖੀ ਨੇ ਨਾਮਧਾਰੀ ਪੰਥ ਦੇ, ਅਸੀਂ ਉਹਨਾਂ ਦੀ ਸੰਗਤ ਆ ਔਰ ਉਹਨਾਂ ਦੇ ਆਦੇਸ਼ ਅਨੁਸਾਰ ਅਸੀਂ modi ਜੀ ਦੇ ਰੈਲੀ ਦੇ ਵਿੱਚ ਆਏ ਹਾਂ ਔਰ modi ਜੀ ਨੇ ਜੋ ਵੀ ਕੰਮ ਕੀਤੇ ਨੇ ਉਹਨਾਂ ਦੀ ਅਸੀਂ ਸਰਾਹਨਾ ਕੀਤੀ ਹੈ ਔਰ ਅਸੀਂ ਹਰ ਕੰਮ ਵਿੱਚ ਉਹਨਾਂ ਦੇ ਨਾਲ ਸ਼ਮੂਲੀਅਤ ਰੱਖਦੇ ਹਾਂ।
ਹੁਣ ਇਹ ਤਖਤੀ ਦੇ ਵਿੱਚ ਲਿਖਿਆ ਹੋਇਆ, ਵੱਖ-ਵੱਖ ਤਖਤੀਆਂ ਨੇ, ਕਿਹੜੀ ਕਿਹੜੀ ਤਖਤੀਆਂ ਦੇ ਵਿੱਚ ਕੀ ਕੀ ਲਿਖਵਾ ਕੇ ਲੈ ਕੇ ਆਏ ਹੋ?
ਹਾਂਜੀ ਅੱਛਾ ਜੀ, ਗੁਰੂ ਤੇਗ ਬਹਾਦਰ ਜੀ ਦਾ ਜਿਸ ਤਰ੍ਹਾਂ ਥੋੜਾ ਜਿਹਾ ਸਿੱਖ ਜਗਤ ਵਿੱਚ ਇਹ ਹੁੰਦਾ ਕਿ ਇਹ ਐਂਟੀ ਸਿੱਖ ਜਿਹੜੀ ਗੱਲ ਕੀਤੀ ਜਾਂਦੀ ਹੈ, ਉਹ ਨਹੀਂ ਹੈਗੀ। ਉਹਨਾਂ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਚਾਰ ਸੌ ਸਾਲਾ, ਤੁਹਾਨੂੰ ਪਤਾ ਲਾਲ ਕਿਲੇ ਤੋਂ ਚਾਰ ਸੌ ਰਾਗੀ ਜਿਹੜਾ ਉਹ ਇਕੱਠਾ ਕਰਕੇ ਤੇ ਉੱਥੇ ਕੀਰਤਨ ਕਰਵਾਇਆ। ਫਿਰ ਸਤਿਗੁਰੂ ਗੋਬਿੰਦ ਸਿੰਘ ਜੀ ਦਾ ਉਹਨਾਂ ਨੇ ਪ੍ਰਕਾਸ਼ ਦਿਵਸ ਜਿਹੜਾ ਉਹ ਬੜਾ ਧੂਮਧਾਮ ਨਾਲ ਮਨਾਇਆ। ਸੋ ਇਸ ਕਰਕੇ ਜਿੰਨੇ ਵੀ ਉਹਨਾਂ ਨੇ ਬਾਲ ਦਿਵਸ ਚਾਰੇ ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦਿਆਂ ਦਾ, ਜਿਹੜਾ ਅੱਜ ਤੱਕ ਕਿਸੇ ਵੀ ਸਰਕਾਰ ਨੇ ਬਾਲ ਦਿਵਸ ਰੂਪ ਵਿੱਚ ਨਹੀਂ ਸੀ ਕੀਤਾ, ਉਹ ਚੀਜ਼ ਨੂੰ ਵੀਰ ਬਾਲ ਦਿਵਸ ਦੇ ਰੂਪ ਵਿੱਚ ਉਹਨਾਂ ਨੇ ਮਨਾਉਣਾ ਸ਼ੁਰੂ ਕੀਤਾ ਹੈ।
लंगर का राशन
ਹਾਂਜੀ,
ਹਾਂਜੀ,
टैक्स मुक्त, लंगर का जो राशन होता है उसको भी टैक्स मुक्त किया modi जी ने। और बहुत से कार्य जो modi जी ने अलग अलग जो देश की जो संस्कृति है उसको प्रफुल्लित करने के लिए उन्होंने बहुत बढ़िया कार्य किए। उसके लिए जो सदगुरु दलीप सिंह जी ने ये हर दस पंद्रह जो उनके कार्य हैं उनको उजागर करने के लिए ये सारी तख्तियां हम बनाकर लेकर आए हैं।
ਕਿਹੜੀ ਕਿਹੜੀ ਜਗ੍ਹਾ ਤੋਂ ਪਹੁੰਚੇ ਹੋ ਜੀ?
ਅਸੀਂ ਸਾਰੇ ਪੰਜਾਬ ਚੋਂ ਆਏ ਹਾਂ ਜੀ ਟੋਟਲ।
सारे पंजाब ਚੋਂ आए हैं।
ਹਾਂਜੀ, ਅੰਮ੍ਰਿਤਸਰ, ਹਾਂ ਨਹੀਂ, ਪਟਿਆਲੇ ਤੋਂ,
ਪੰਜਾਬ ਦੇ, ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੋ?
मैं जलंधर मैं जलंधर तो जी।
ਜਲੰਧਰ ਤੋਂ। ਹਾਂਜੀ,
ਕੀ ਕਹਿਣਾ ਚਾਹੁੰਦੇ ਹੋ? ਆਖਰ ਤੁਸੀਂ ਵੀ ਸਵਾਲ ਕੀਤਾ, ਇੱਕ ਜਵਾਬ ਦਿੱਤਾ ਸੀ ਕਿ ਐਂਟੀ ਸਿੱਖ ਦਿਖਾਇਆ ਜਾਂਦਾ bjp ਨੂੰ ਕਿਤੇ ਨਾ ਕਿਤੇ, ਔਰ ਵਿਰੋਧੀ ਵੀ ਸਾਫ਼ ਤੌਰ ਤੇ ਕਹਿੰਦੇ ਆਏ ਕਿ bjp ਜਿਹੜੀ ਹੈਗੀ ਆ, ਔਰ ਪੰਜਾਬ ਦੇ ਵੀ ਕੁਝ ਲੋਕ ਬੋਲਦੇ ਨੇ ਕਿ bjp ਸਿੱਖਾਂ ਦੇ ਵਿਰੋਧੀ ਹੈ, ਐਂਟੀ ਸਿੱਖ ਹੈਗੀ ਹੈ।
ਦੇਖੋ ਉਹ ਆਪਣੀ ਆਪਣੀ ਸੋਚ ਹੈ। ਹੁਣੇ ਪ੍ਰਾਣ ਪ੍ਰਤਿਸ਼ਠਾ ਹੋਈ ਸੀ ਭਗਵਾਨ ਰਾਮਚੰਦਰ ਜੀ ਦੀ ਅਯੁੱਧਿਆ ਦੇ ਵਿੱਚ, ਤੇ ਉਹਦੇ ਵਿੱਚ ਅਸੀਂ ਬਿਲਕੁਲ ਸਨਾਤਨ ਦੇ ਵਿੱਚੋਂ ਹੀ ਸਿੱਖ ਧਰਮ ਨਿਕਲਿਆ। ਸਤਿਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਸਿੱਖ ਪੰਥ ਪੈਦਾ ਕੀਤਾ ਉਹ ਸਨਾਤਨ ਦੇ ਵਿੱਚੋਂ ਨਿਕਲਿਆ। ਦੇਖੋ ਸਾਡੇ ਪੰਜ ਪਿਆਰੇ ਕਿੱਥੋਂ ਕਿੱਥੋਂ ਸਨ? ਯੂਪੀ ਤੋਂ, ਮਹਾਰਾਸ਼ਟਰ ਤੋਂ, ਗੁਜਰਾਤ ਤੋਂ, ਲਾਹੌਰ ਤੋਂ, ਦਿੱਲੀ ਤੋਂ।
ਔਰ ਇੱਕ ਹੋਰ ਵੀ ਬਿਆਨ ਦਿੱਤਾ ਨਰਿੰਦਰ modi ਨੇ ਕਿ ਮੇਰਾ ਮੈਂ ਵੀ ਅਹ, ਜਿਹੜੇ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਅਸੀਂ ਜੇ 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 ਹਾਂਜੀ
जो हमारे पूर्वज हैं वो पांच प्यारे जो है उनमें से ही हैं और मेरा जो खून है उनके बीच में से ही है।
ਹਾਂ ਹਾਂ ਹਾਂ
ये modi जी ने बयान दिया है।
ਹਾਂ ਇਹ ਹਾਂ modi ਜੀ ਨੇ ਬਿਆਨ ਦਿਆ ਥਾ,
ਹਾਂਜੀ ਹਾਂਜੀ,
बिल्कुल जी।
ਤਾਂ ਉਸ ਬਿਆਨ ਦੇ ਨਾਲ ਵੀ ਸਹਿਮਤ?
ਬਿਲਕੁਲ ਸਹਿਮਤ ਹਾਂ ਜੀ। ਅਸੀਂ ਸਾਰੇ ਹੀ ਉਹਨਾਂ ਦੇ ਵੰਸ਼ਜ ਹਾਂ।
ਉਹ ਉਸ ਵੇਲੇ ਤੇ ਕੋਈ ਦੂਸਰੀ ਗੱਲ ਹੈ ਨਹੀਂ ਸੀ। ਸਤਿਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਸਿੱਖ ਪੰਥ ਪੈਦਾ ਕੀਤਾ ਸੀ, ਇਹ ਇੱਕ ਜਮਾਤ ਪੈਦਾ ਕੀਤੀ ਸੀ ਜ਼ੁਲਮ ਦੇ ਖਿਲਾਫ ਲੜਨ ਵਾਸਤੇ, ਨਾ ਕਿ ਅਸੀਂ ਆਪਸ 'ਚ ਝਗੜਨ ਵਾਸਤੇ। ਸੋ ਇਹ ਆਪਣੀ ਆਪਣੀ ਸੋਚ ਹੈ। ਅਸੀਂ modi ਜੀ ਦੀ ਉਸ ਸੋਚ ਨਾਲ ਬਿਲਕੁਲ ਪੂਰਨ ਤੌਰ ਤੇ ਸਹਿਮਤ ਹਾਂ। ਔਰ ਸਾਨੂੰ
ਪਰ bjp ਦੇ ਲੀਡਰ ਕਹਿੰਦੇ ਨੇ ਕਿ ਇਹ ਜਿਹੜੀ ਦੂਜੀ ਪਾਰਟੀਆਂ ਨੇ, ਕਹਿ ਰਹੇ ਕਿ ਸਨਾਤਨ ਨੂੰ ਖਤਮ ਕਰਨ ਦੇ ਤੁਲੀਆਂ ਹੋਈਆਂ ਨੇ, ਸਨਾਤਨ ਨੂੰ ਖਤਮ ਖਤਮ ਕਰਨਾ ਚਾਹੁੰਦੀਆਂ ਨੇ।
ਮੈਂ ਨਹੀਂ ਬੋਲਿਆ। ਦੇਖੋ ਜੀ, ਉਹ ਇਹ ਪੋਲਿਟਿਕਸ ਦੇ ਵਿੱਚ ਬਹੁਤ ਕੁਝ ਚੱਲਦਾ, ਲੇਕਿਨ ਅਸੀਂ ਉਸ ਚੀਜ਼ ਤੇ ਕੁਝ ਨਹੀਂ ਬੋਲਣਾ ਚਾਹੁੰਦੇ। ਉਹ ਹਰ ਇੱਕ ਦਾ ਆਪਣਾ ਆਪਣਾ ਆਇਨਾ ਹੈ, ਆਪਣਾ ਆਪਣਾ ਆਈਡੀਆ, ਲੇਕਿਨ ਜੋ modi ਜੀ ਨੇ ਕੰਮ ਕੀਤੇ ਨੇ, ਦੇਸ਼ ਦਾ ਨਾਮ ਰੌਸ਼ਨ ਹੋਇਆ ਸੰਸਾਰ ਵਿੱਚ। ਅੰਦਰੋਂ ਤੁਸੀਂ ਨਾ ਕਹੋ, ਲੇਕਿਨ ਪਤਾ ਲੱਗਦਾ ਹੈ ਕਿ modi ਜੀ ਆਏ ਤੇ ਵਰਲਡ ਦੇ ਵਿੱਚ ਪਤਾ ਲੱਗਦਾ ਹੈ ਕਿ ਹਿੰਦੁਸਤਾਨ ਦਾ ਕੋਈ ਪ੍ਰਾਈਮ ਮਿਨਿਸਟਰ ਜਿਹੜਾ ਭਾਰਤ ਵਰਸ਼ ਦਾ ਹੈਗਾ, ਉਹਦਾ ਨਾਂ ਹੈਗਾ, ਔਰ ਉਹਨਾਂ ਨੇ ਕੰਮ ਕੀਤੇ ਨੇ ਉਹਨਾਂ ਨੇ।
ਪਰ ਪਰ ਕਾਂਗਰਸੀ ਕਹਿੰਦੇ ਕਿ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਨਗੇ।
ਦੇਖੋ, ਉਹ ਤਾਂ ਉਹ ਉਹ ਤੇ ਪੋਲਿਟਿਕਸ ਦੇ ਵਿੱਚ ਸਭ ਕੁਝ ਚੱਲਦਾ ਹੈ, ਉਹ ਉਹਦੇ ਤੱਕ ਅਸੀਂ ਕੋਈ comment ਨਹੀਂ ਕਰਾਂਗੇ।
ਪਰ ਉਹਨਾਂ ਤੋਂ ਕੋਈ ਉਮੀਦਾਂ ਨਹੀਂ ਹੈਗੀਆਂ ਕਿ ਆਖਰ ਅਗਰ ਉਹ ਪ੍ਰਧਾਨ ਮੰਤਰੀ ਬਣਨਗੇ ਤਾਂ ਉਹ ਵੀ ਇਸ ਤਰ੍ਹਾਂ ਦੇ ਸਿੱਖ ਧਰਮ ਦੇ ਲਈ ਕੰਮ ਕਰ ਸਕਦੇ।
ਨਹੀਂ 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 ਅਸੀਂ ਅਸੀਂ ਤੇ ਇਹ ਕਹਿੰਦੇ ਆ ਕਿ ਰਾਸ਼ਟਰ ਰਾਸ਼ਟਰ ਹਿੱਤ ਵਿੱਚ ਜੋ ਵੀ ਕੰਮ ਕਰੇਗਾ, ਸਾਡੀ ਉਹਦੇ ਨਾਲ ਸਹਿਮਤੀ ਹੈ।
ਹਾਂ,
ਲੇਕਿਨ modi ਜੀ ਨੇ ਜਿਹੜੇ ਕੰਮ ਕੀਤੇ ਨੇ, ਸਾਡੀ ਸਹਿਮਤੀ ਹੈ।
ਤਾਂ ਹੀ modi ਜੀ ਨੂੰ ਸਪੋਰਟ ਕਰਨ ਦੇ ਲਈ ਪਹੁੰਚੇ ਹੋ ਖੁੱਲ ਕੇ।
ਬਿਲਕੁਲ ਖੁੱਲ੍ਹ ਕੇ ਸਪੋਰਟ ਹੈ। ਹਾਂਜੀ, ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ।
ਕੁਝ ਸੁਨੇਹਾ ਲਾਣਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ modi ਜੀ ਬਾਰੇ?
ਸੁਨੇਹਾ ਸਾਡਾ ਇਹੀ ਹੈ ਜੀ ਕਿ ਜੋ ਵੀ ਉਹਨਾਂ ਨੇ ਕੰਮ ਕੀਤੇ ਨੇ, ਉਹਨਾਂ ਨੂੰ ਸਪੋਰਟ ਕਰੋ, ਉਹਨਾਂ ਨੂੰ ਕਾਮਯਾਬ ਕਰੋ।
ਲੱਗਦਾ ਕਿ ਤੀਜੀ ਵਾਰੀ ਫਿਰ ਆਣਗੇ ਨਰਿੰਦਰ modi ਪ੍ਰਧਾਨ ਦੇ ਪੀਐਮ ਬਣਨਗੇ?
ਦੇਖੋ, ਮੈਂ ਕੋਈ ਐਸਟ੍ਰੋਲੋਜਿਸਟ ਤਾਂ ਹੈ ਨਹੀਂ, ਮੈਂ ਜੋਤਸ਼ੀ ਤੇ ਹੈ ਨਹੀਂ, ਤੇ ਬਾਕੀ ਕੰਮ ਦੱਸਣਗੇ ਕਿ ਕੀ ਹੋ ਰਿਹਾ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਤੇ hoshiarpur ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਵੱਡੇ ਪੱਧਰ ਤੇ ਲੋਕੀ ਇੱਥੇ ਪਹੁੰਚ ਰਹੇ ਨੇ ਔਰ namdhari ਸਿੱਖ ਜਿਹੜੇ ਨੇ ਤਖਤੀਆਂ ਲੈ ਕੇ ਇੱਧਰ ਪਹੁੰਚੇ ਨੇ। ਔਰ ਮਾਤਾ ਜੀ, ਤੁਸੀਂ ਕਿੱਥੋਂ ਪਹੁੰਚੇ ਹੋ?
ਮੈਂ ਤਾਂ ਵੋਟ modi ਨੂੰ ਪਾਣੀ ਹੈ, ਫੁੱਲ ਨੂੰ। ਜਿਹੜਾ ਰਾਮ ਨੂੰ ਲਿਆਇਆ ਸੀ, ਉਹਨੂੰ ਵੋਟ ਪਾਵਾਂਗੇ। ਅੱਜ ਤੱਕ ਕਿੰਨੇ ਪ੍ਰਧਾਨ ਮੰਤਰੀ ਆਏ ਪੁੱਤ, ਕਿਸੇ ਨੇ ਉੱਥੇ ਮੰਦਿਰ ਨਹੀਂ ਬਣਾਇਆ, ਨਹੀਂ ਨਾ ਬਣਾਇਆ।
ਪਰ ਹੂੰ
ਸਾਰੇ ਕਹਿੰਦੇ ਸੀ ਨਹੀਂ ਇੱਥੇ ਮਸਜਿਦ ਦਾ, ਇੱਥੇ ਮਸਜਿਦ ਦਾ। ਇਹ ਨੇ ਕੰਮ ਕੀਤਾ ਆ ਥੋੜਾ ਪੁੰਨ ਦਾ ਕੁਛ, ਤੇ ਆਪਾਂ ਤੇ ਵੋਟ ਇਹਨੂੰ ਪਾਵਾਂਗੇ।
ਫਿਰ ਗਏ ਹੋ ਮੱਥਾ ਟੇਕਣ ਇੱਧਰ ਅਯੋਧਿਆ ਗਏ ਹੋ ਮੱਥਾ ਟੇਕਣ?
ਹੈਂ, ਕਿੱਥੇ ਮੈਂ ਅਯੋਧਿਆ ਜਾਣਾ ਵਾ, ਮੇਰਾ ਸਰੀਰ ਨਹੀਂ ਚੱਲਦਾ, ਮੈਨੂੰ ਕੋਈ ਲੈ ਕੇ ਜਾਊਗਾ ਜਹਾਜ਼ ਜਹੂਜ 'ਚ ਤੇ ਮੈਂ ਚੱਲ ਜਾਊਂਗੀ, ਕਿਸੇ ਦੀ ਫਰਮਾਇਸ਼ ਪਾਊਂਗੀ। ਬਹੁਤ ਦਿਲ ਕਰਦਾ ਜਾਣ ਨੂੰ, ਮਿਲਣ ਨੂੰ ਬਹੁਤ ਜੀ ਕਰਦਾ, ਸਰੀਰ ਤੋਂ ਬੇਬਸ ਆ। ਬਾਕੀ ਵੋਟ modi ਨੂੰ ਪਾਣੀ ਆ।
ਸਿਰਫ ਰਾਮ ਮੰਦਿਰ ਕਰਕੇ ਕਿ ਹੋਰ ਵੀ ਕੋਈ ਮੁੱਦਾ?
ਮੈਂ ਸਿਰਫ ਰਾਮ ਭਗਤ ਕਰਕੇ ਪਾਣੀ ਇਹਨੂੰ।
ਰਾਮ ਜੀ ਨੂੰ ਮੰਨਦੇ ਹੋ?
ਹਾਂ, ਮੈਂ ਰਾਮ ਜੀ ਨੂੰ ਮੰਨਦੀ ਹਾਂ।
ਪਰ
ਬਾਕੀ ਮੈਨੂੰ ਨਹੀਂ ਪਤਾ ਕੀ ਕਰਦਾ ਕੋਈ ਕਿਸੇ ਲਈ, ਕੀ ਨਹੀਂ ਕਰਦਾ।
ਪਰ ਤੁਸੀਂ ਕਹਿ ਰਹੇ ਹੋ ਕਿ ਜੋ ਰਾਮ ਕੋ ਲਾਏ ਹੈਂ ਹਮ, ਹਮ ਉਨਕੋ ਲਾਏਂਗੇ। ਰਾਮ ਤਾਂ ਕਹਿ ਰਹੇ ਕਿ ਕਾਫੀ ਹਜ਼ਾਰਾਂ ਸਾਲ ਪਹਿਲਾਂ ਆ ਗਏ।
ਜਿਹਨੇ ਮੰਦਰ ਲਿਆਂਦਾ ਨਾ, ਮੰਦਰ ਬਣਾਇਆ ਪੁੱਤ, ਅੱਜ ਤੱਕ ਕਦੀ ਨਹੀਂ ਕਿਸੇ ਦੇ ਕੋਲ ਬਣਿਆ। ਬਹੁਤ ਆਏ ਤੇ ਬਹੁਤ ਗਏ। ਮੈਂ ਵੀ ਰਾਮ ਨੂੰ ਮੰਨਦੀ ਹਾਂ, ਹਨੂਮਾਨ ਨੂੰ ਮੰਨਦੀ ਹਾਂ। ਜਿਹਨੇ ਐਡਾ ਵੱਡਾ ਕੰਮ ਕੀਤਾ ਆ ਸਾਡੇ ਲਈ, ਉਹ ਵੀ ਭਗਵਾਨ ਆ, ਭਗਤ ਆ।
ਬਾਕੀ ਕੰਮ ਕਰਨਾ ਨਾ ਕਰਨਾ ਉਹ ਤਾਂ ਉਹਨਾਂ ਦੀਆਂ ਕੁਰਸੀਆਂ ਜਾਂਦੀਆਂ ਜਾਂ ਉਹ ਜਾਣਦੇ ਆ।
ਨਰਿੰਦਰ modi ਕੀ ਨੇ ਤੁਹਾਡੇ ਲਈ? ਕੀ ਲੱਗਦਾ ਤੁਹਾਨੂੰ ਨਰਿੰਦਰ modi ਤੁਹਾਡੇ ਲਈ ਕੀ ਮੰਨਦੇ ਹੋ ਉਹਨਾਂ ਨੂੰ?
ਹੈਂ, ਨਰਿੰਦਰ modi ਜਿੱਤੂਗਾ, ਇਹ ਪ੍ਰਧਾਨ ਮੰਤਰੀ ਦੁਬਾਰਾ ਰਹੂਗਾ।
ਨਹੀਂ, ਤੁਸੀਂ ਕੀ ਮੰਨਦੇ ਹੋ ਉਹਨਾਂ ਨੂੰ? ਭਗਤ ਮੰਨਦੇ ਹੋ ਜਾਂ ਉਸ ਤੋਂ ਜ਼ਿਆਦਾ ਮੰਨਦੇ ਹੋ?
ਮੈਂ ਉਹਨੂੰ ਭਗਤੀ ਮੰਨਦੀ ਆ ਰਾਮ ਜੀ ਦਾ, ਜਿਹਨੇ ਰਾਮ ਜੀ ਦਾ ਮੰਦਿਰ ਬਣਵਾਇਆ ਉਹ ਭਗਤ ਵਾ।
ਪਰ ਕਾਂਗਰਸੀ ਵੀ ਕਹਿੰਦੇ ਕਹਿ ਰਹੇ ਕਿ ਰਾਮ ਜੀ ਸਾਡੇ ਵੀ ਨੇ, ਕੇਜਰੀਵਾਲ ਵੀ ਕਹਿੰਦੇ ਕਿ ਸਾਡੇ ਰਾਮ ਜੀ ਸਾਡੇ ਵੀ ਨੇ।
ਉਹ ਹੀ ਆ ਬਸ, ਮੇਰੇ ਮੇਰੇ ਲਈ ਉਹ ਹੀ ਆ ਜਿਹਨੂੰ ਮੈਂ ਮੰਨਦੀ ਆ ਨਾ। ਉਹਨੇ ਇਸ ਦੁਨੀਆ ਦੇ ਉੱਤੇ ਉਹਨਾਂ ਨੂੰ ਵੀ ਕਿੰਨਾ ਚਿਰ ਤੋਂ ਬਾਅਦ ਉਹਨਾਂ ਨਗਰੀ ਦੇ ਵਿੱਚ ਆਏ ਆ ਉਹ, ਠੀਕ ਨਹੀਂ?
ਅਗਰ ਕੋਈ ਹੋਰ ਸਰਕਾਰ ਹੁੰਦੀ ਨਾ ਲੈ ਕੇ ਆ ਸਕਦੀ ਸੀ?
ਹਾਂ, ਨਹੀਂ ਲਿਆਂਦਾ ਨਹੀਂ ਕਿਸੇ ਨੇ,
ਹੂੰ।
ਕਿਸੇ ਨੇ ਨਹੀਂ ਲਿਆਂਦਾ।
ਤਾਂ ਕਰਕੇ ਫੁੱਲ ਨੂੰ ਵੋਟ ਪਾਉਂਗੇ?
ਹਾਂ, ਮੈਂ ਵੋਟ modi ਨੂੰ ਫੁੱਲ ਨੂੰ ਪਾਣੀ, ਜਿਹੜਾ ਮਰਜ਼ੀ ਮੇਰੇ ਕੋ ਆ ਜਾਵੇ।
ਮਤਲਬ modi ਨੂੰ ਦੇਖ ਕੇ ਵੋਟ ਪਾਣੀ ਹੈ, ਉਮੀਦਵਾਰ ਨੂੰ ਦੇਖ
modi ਨੂੰ ਤਾਂ ਮੈਂ ਦੇਖਿਆ ਹੀ ਨਹੀਂ, modi ਨੂੰ ਨਾ ਮੈਨੂੰ ਹੁਣ ਦੇਖਣ ਦੇਣਾ ਇਹਨਾਂ ਨੇ, ਜਾਣ ਵੀ ਨਹੀਂ ਦੇਣਾ ਇਹਨਾਂ ਨੇ।
ਨਹੀਂ ਜਾਣ ਦੇਣਗੇ ਅੰਦਰ।
ਨਹੀਂ ਨਹੀਂ ਦੇਖਣ ਦਿੰਦੇ ਹੁੰਦੇ, ਮੈਨੂੰ ਪਤਾ ਜਿੰਨੇ ਪਹਿਰੇਦਾਰ ਲੱਗੇ ਆ, ਦੇਖਣ ਨਹੀਂ ਦਿੰਦੇ।
ਕੋਈ ਸੁਨੇਹਾ ਕੁਝ ਕਹਿਣਾ ਚਾਹੁੰਦੇ ਹੋ ਅ, ਕੋਈ ਅ, ਅ, ਤੁ- ਤੁਹਾਨੂੰ ਲੋਕੀ ਦੇਖ ਰਹੇ?
ਹੂੰ। ਬਾਕੀ ਅਸੀਂ ਠੀਕ ਹੈ, ਇਹਨੇ ਕੰਮ ਬਹੁਤ ਵਧੀਆ ਕੀਤਾ ਆ, ਅਸੀਂ ਇਸ ਕਰਕੇ ਇਹਨੂੰ ਵੋਟ ਪਾਉਣੀ ਆ। ਬਾਕੀ ਸਾਨੂੰ ਕਿਹੜਾ ਇਹ ਕੁਛ ਦਿੰਦਾ ਹੀ ਦਿੰਦਾ ਆ, ਠੀਕ ਨਹੀਂ? ਆਪਣੀਆਂ ਕੁਰਸੀਆਂ ਨੂੰ ਸਲਾਮਾਂ, ਇਸ ਕਰਕੇ ਵੋਟ ਪਾਉਣੀ।
ਠੀਕ ਹੈ, ਤੇ ਵੱਡੇ ਪੱਧਰ ਤੇ ਲੋਕੀ ਇੱਧਰ ਪਹੁੰਚ ਰਹੇ ਨੇ, ਹੋਰ ਵੀ ਗੱਲਬਾਤ ਕਰਾਂਗੇ। ਫਿਲਹਾਲ ਇਹ ਸਾਰੀਆਂ ਤਸਵੀਰਾਂ ਨੂੰ ਲੈ ਕੇ ਨਰਿੰਦਰ modi ਇੱਧਰ ਪਹੁੰਚ ਰਹੇ ਨੇ ਪੰਜਾਬ ਦੇ ਵਿੱਚ ਪ੍ਰਚਾਰ ਕਰਨ ਦੇ ਲਈ। ਔਰ ਪੰਜਾਬ ਦੇ ਵਿੱਚ ਤੁਸੀਂ ਕੀ ਸੋਚਦੇ ਹੋ ਕਿ bjp ਦੀ ਕਿੰਨੀਆਂ ਕੁ ਸੀਟਾਂ ਆ ਸਕਦੀਆਂ ਨੇ ਔਰ ਆਮ ਆਮ ਆਦਮੀ ਪਾਰਟੀ ਤੇ ਕਾਂਗਰਸ ਦੀਆਂ ਕਿੰਨੀਆਂ ਸੀਟਾਂ ਆ ਸਕਦੀਆਂ ਨੇ? ਕਿਸ ਤਰ੍ਹਾਂ ਪੰਜਾਬ ਦੀਆਂ ਚੋਣਾਂ ਨੂੰ ਦੇਖਦੇ ਹੋ? ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।